ਖੋਰੀ, ਜਮ੍ਹਾਂ ਖੋਰੀ ਤੇ ਸੂਦ ਖੋਰੀ ਵੱਲ ਪਿੱਠ ਕਰੀ ਜਾਵੇਂ। ਮੁੰਡੇ ਤੂੰ ਲਿਆਂਦੇ ਆਮ ਘਰਾਂ ਦੇ, ਉਹ ਮੁੰਡੇ ਲਿਆਂਦੇ ਆਮ ਘਰਾਂ ਦੇ, ਘਰ ਲੱਗ ਪਏ ਭਰਨ ਹੁਣ ਸਾਰੇ। ਤੂੰ ਵਾਅਦਿਆਂ ਤੋਂ ਮੁੱਕਰ ਗਈ, ਦਗੇਬਾਜ਼ ਬੇਈਮਾਨ
ਸਰਕਾਰ।
ਵਾਅਦਿਆਂ ਤੋਂ ਮੁੱਕਰ ਗਈ। ਹੋ ਝਾਕ ਸਰਕਾਰੀ ਛੱਡ ਕੇ ਭੈਣਾਂ ਵੀਰਾਂ ਰਲ ਮੁੱਕਾ ਹੈ ਤਣਾਇਆ। ਰਾਖੀ ਆਪੋ ਆਪਣੀ ਦਾ ਨਾਅਰਾ ਰਲ ਕੇ ਸੰਘਰਸ਼ਾਂ ਚ ਲਾਇਆ। ਬਈ ਕਾਲੀ ਜੋ ਸਮਾਲ ਸਰਦਾ, ਕਾਲੀ ਜੋ ਸਮਾਲ ਸਰਦਾ, ਦਰੋਂ ਕਦੇ ਨਾ ਕਿਸੇ ਨੂੰ ਦਰਕਾਰ। ਵਾਅਦਿਆਂ ਤੋਂ ਮੁੱਕਰ ਗਈ, ਦਗੇਬਾਜ਼ ਬੇਈਮਾਨ ਸਰਕਾਰ, ਵਾਅਦਿਆਂ ਤੋਂ ਮੁੱਕਰ ਗਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਬੇਨਤੀ ਕਰਦੇ ਆ ਟੈਂਟ ਵਾਲੇ ਭਰਾਵਾਂ ਨੂੰ ਕਿ ਉਹ ਸਾਨੂੰ ਸਟੇਜ ਤੇ ਆ ਕੇ ਮਿਲਣ। ਟੈਂਟ ਵਾਲੇ ਭਰਾਵਾਂ ਨੂੰ। ਇੱਕ ਫਲੈਸ਼ਾਂ ਨੇ ਜਿਹੜੀਆਂ, ਉਹਨਾਂ 'ਚ ਪਾਣੀ ਖਤਮ ਆ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਪਾਣੀਆਂ ਦੇ ਟੈਂਕੀਆਂ ਦੇ